ਜੋ ਸੋਸ਼ਲ ਮੀਡੀਆ ਤੇ ਚਰਚਾ ਏ ਪ੍ਰਦੀਪ ਕਲੇਰ ਦੀ ਕਿ ਕਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਚੋਰੀ ਛਿਪੇ ਮਿਲਦਾ ਰਿਹਾ ਰਾਮ ਰਹੀਮ ਨੂੰ, ਕਿਸ ਤਰ੍ਹਾਂ ਉਹਨੇ ਹੁਕਮਨਾਮੇ ਵਿੱਚ ਤਬਦੀਲੀ ਖਿਮਾ ਜਾਚਨਾ ਕਰਕੇ ਉਹਦੀ ਫਿਲਮ ਚਲਾਉਣ ਲਈ ਜਿਹੜਾ ਸੀ ਢੋਂਗ ਸਾਰਾ ਰਚਿਆ, ਜਿਹੜਾ ਉਹਨੇ ਅਕਾਲ ਤਖਤ ਸਾਹਿਬ ਦੀ ਮਾਣ ਮਰਯਾਦਾ ਤੇ ਸਰਵਉੱਚਤਾ ਨੂੰ ਵੰਗਾਰਿਆ ਏ, ਪਰਵਾਹ ਨਹੀਂ ਕੀਤੀ ਉਹਨੇ, ਉਹਦੇ ਖਿਲਾਫ ਅਸੀਂ ਇਜਾਜ਼ਤ ਪੱਤਰ ਦੇ ਕੇ ਆਏ ਹਾਂ ਸਿੰਘ ਸਾਹਿਬ ਨੂੰ। ਨਾਲ ਪੈਨ ਡਰਾਈਵ ਵੀ ਦਿੱਤੀ ਹੈ ਸਾਰੀ, ਜਿਹਦੇ ਵਿੱਚ ਉਹ ਜਿਹੜੀਆਂ ਤਿੰਨ ਵੀਡੀਓ ਚੱਲ ਰਹੀਆਂ ਨੇ ਉਹਨਾਂ ਦਾ ਜ਼ਿਕਰ ਆ ਰਿਹਾ ਹੈ। ਉਹਨਾਂ ਨੂੰ ਬੇਨਤੀ ਕਰਕੇ ਆਏ ਹਾਂ ਵੀ ਇਹਦੀ ਜਾਂਚ ਕਰਾਈ ਜਾਵੇ, ਕਿਉਂਕਿ ਇੱਕ ਧਿਰ ਦਾ ਹੈ ਨਾ, ਉਹਨਾਂ ਦੀ ਵੀਡੀਓ ਆ, ਉਹਦੀ ਜਾਂਚ ਕਰਕੇ ਦੋਸ਼ ਸਾਬਤ ਹੋਣ ਤੇ ਸਖਤ ਤੋਂ ਸਖਤ ਜਿਹੜੀ ਉਹ ਸਜ਼ਾ ਦਿੱਤੀ ਹੈ।
ਤੁਸੀਂ sukhbir badal ਦੀ ਪੱਖ ਚ ਆਏ ਹੋ ਤੁਸੀਂ?
ਵਿਰੋਧ ਚ ਆਏ ਹਾਂ।
ਅੱਛਾ, ਵਿਰੋਧ ਚ ਆਏ ਹੋ।
ਆਪਣਾ ਨਾਮ ਦੱਸ
ਤੇ ਕੀ ਮੰਗ ਕੀ ਕਰਦੇ ਹੋ?
ਤੁਹਾਡੀ ਕੋਈ ਜਥੇਬੰਦੀ ਹੈ?
ਮੈਂ ਤੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦੋ ਮੈਂਬਰ ਆ। ਮੈਂ ਅਮਰੀਕ ਸਿੰਘ ਸ਼ਾਹਪੁਰ ਹਲਕਾ ਡੇਰਾ ਬਾਬਾ ਨਾਨਕ ਤੋਂ ਆ।
ਠੀਕ ਹੈ ਜੀ।
ਇਹ ਜਥੇਦਾਰ ਮਹਿੰਦਰ ਸਿੰਘ ਜੀ ਹੁਸੈਨਪੁਰ ਨੇ, ਬਲਾਚੌਰ ਤੋਂ ਮੈਂਬਰ ਨੇ।
ਠੀਕ ਹੈ ਜੀ।
ਅਸੀਂ ਦੋ ਮੈਂਬਰ ਆਏ ਆ। ਜਿੰਨਾ ਚਿਰ ਸਿਆਸੀ ਘਮਸਾਨ ਰਿਹਾ ਆਪਾਂ ਨਹੀਂ ਆਏ, ਦੋ ਧਿਰਾਂ ਦਾ ਜਿੰਨਾ ਚਿਰ ਮਸਲਾ ਹੁੰਦਾ ਰਿਹਾ ਆਪਾਂ ਨਹੀਂ ਆਏ।
ਥੱਲੇ ਕਰ ਦਿਓ, ਥੱਲੇ ਕਰ ਦਿਓ।
ਹੁਣ ਮਸਲਾ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਸਰਵਉੱਚਤਾ ਦਾ ਹੈ, ਉਹਦੇ ਵਾਸਤੇ ਅਸੀਂ ਬੇਨਤੀ ਪੱਤਰ ਲੈ ਕੇ ਆਏ ਹਾਂ।
ਜਿਸ ਤਰ੍ਹਾਂ ਪੰਥ ਦੇ ਛੇਕੇ ਬੰਦੇ ਰਾਮ ਰਹੀਮ ਨੂੰ ਮਿਲਦੇ ਰਹੇ ਨੇ, ਕੀ ਲੱਗਦਾ ਤੁਹਾਨੂੰ?
ਨਹੀਂ, ਕਿਉਂ ਨਾ ਸੱਦਿਆ ਜਾਏਗਾ, ਜ਼ਰੂਰ ਸੱਦਣਗੇ।
ਸੱਦਿਆ ਤਾਂ ਜਾਏਗਾ ਜੀ।
ਹਾਂ।
ਸੱਦਿਆ ਤਾਂ ਉਹਦਾ
ਉਹਨਾਂ ਨੇ ਕਿਹਾ ਜੀ ਮੈਂ ਗਲਤੀ ਸਵੀਕਾਰ ਕਰਦਾ ਜੋ ਸਰਕਾਰ ਦੌਰਾਨ ਹੋਈ।
ਨਹੀਂ ਨਹੀਂ, ਉਹ ਜੋ ਸਰਕਾਰ ਵੱਲੋਂ ਹੋਈਆਂ ਉਹ ਵੱਖਰੀ ਗੱਲ ਹੈ ਵੀ ਗਲਤੀ ਕਰਦਾ ਆ। ਜਿਹੜੀ ਇਹ ਉਹਨੇ ਗੁਨਾਹ ਕੀਤੇ ਨੇ, ਅਕਾਲ ਤਖਤ ਸਾਹਿਬ ਦੇ ਆਦੇਸ਼ ਦੇ ਵਿਰੁੱਧ ਗਿਆ ਏ, ਇਹਦੀ ਮਾਫੀ ਕਿੱਦਾਂ?
sukhbir badal ਨੇ ਤੇ ਅੱਜ ਚਿੱਠੀ ਜਾਰੀ ਕਰਕੇ ਕਿਹਾ ਕਿ ਜੋ ਭੁੱਲਾਂ ਮੇਰੇ ਪਰਿਵਾਰ ਤੋਂ ਹੋਈਆਂ, ਮਤਲਬ ਕਿ ਜਿੰਨੇ ਵੀ ਮੈਂਬਰ ਨੇ ਉਹਨਾਂ ਦੀਆਂ ਸਾਰੀਆਂ ਗਲਤੀਆਂ ਉਹ ਆਪ ਮੰਨਦੇ ਨੇ।
ਇਦਾਂ ਮੁਆਫੀਆਂ ਨਹੀਂ ਮਿਲਦੀਆਂ ਜਿਹੜੇ ਇਹੋ ਜਿਹੇ ਬੱਜਰ ਗੁਨਾਹ ਹੁੰਦੇ ਨੇ। ਗਲਤੀ ਦੀ ਮਾਫੀ ਹੁੰਦੀ ਹੈ, ਗਲਤੀ ਦੀ। ਇਹ ਗਲਤੀ ਨਹੀਂ, ਇਹ ਗੁਨਾਹ ਕੀਤੇ ਨੇ, ਅਕਾਲ ਤਖਤ ਸਾਹਿਬ ਦਾ ਹੁਕਮ ਹੋਇਆ ਹੋਇਆ, ਉਸ ਹੁਕਮ ਦੇ ਵਿਰੁੱਧ ਉਹਨੂੰ ਸੌਦਾ ਸਾਹਿਬ ਨੂੰ ਮਿਲਦਾ ਰਿਹਾ। ਇਹ ਗਲਤੀ ਆ? ਗਲਤੀ ਹੁੰਦੀ ਜਿਹੜੀ ਅਣਜਾਣੇ ਚ ਹੋ ਜਾਏ।
ਇੱਕ ਵਾਰੀ, ਦੋ ਵਾਰੀ ਹੈ ਨਾ, ਵਾਰ ਵਾਰ ਮੀਟਿੰਗ।
ਚਾਰ ਪੰਜ ਵਾਰੀ।
ਪੰਥ
ਕਿਹੜੀ ਸਜ਼ਾ ਦੀ ਮੰਗ ਕਰਦੇ ਜੇ ਤੁਸੀਂ? ਕਿਹੜੀ ਸਜ਼ਾ?
ਕਲੇਰ ਵੱਲੋਂ ਇਹ ਕਿਹਾ ਗਿਆ ਕਹਿੰਦੇ ਮੈਂ ਪੰਜਾਬ ਦਾ ਬਾਬਾ ਹਾਂ ਜੀ।
ਸਜ਼ਾ ਦੀ ਮੰਗ ਹਾਂ, ਸਜ਼ਾ ਦੀ ਮੰਗ ਅਸੀਂ ਨਹੀਂ ਕਰਨੀ, ਸਜ਼ਾ ਅਕਾਲ ਤਖਤ ਸਾਹਿਬ ਨੇ ਦੇਣੀ ਹੈ।
ਠੀਕ, ਹਾਂਜੀ ਹਾਂਜੀ ਬਾਈ, ਤੁਸੀਂ
ਆਪਣਾ ਨਾਮ ਦੱਸ ਦੀਜੀਏ।
ਮੈਂ ਮਹਿੰਦਰ ਸਿੰਘ ਹੁਸੈਨਪੁਰ, SGPC ਮੈਂਬਰ ਨਵਾਂ ਸ਼ਹਿਰ। ਮੈਂ ਬੇਨਤੀ ਤੁਹਾਨੂੰ ਇਹ ਕਰਨ ਆਏ ਹਾਂ ਅਸੀਂ ਸਿੰਘ ਸਾਹਿਬ ਨੂੰ ਵੀ ਆਮ ਆਦਮੀ ਕੋਈ ਗਲਤੀ ਕਰੇ ਉਹਨੂੰ ਮਾਫ ਹੋ ਸਕਦੀ ਆ। ਜਿਹੜਾ ਸ਼੍ਰੋਮਣੀ Akali Dal ਦਾ ਪ੍ਰਧਾਨ ਆ, ਜਿਹਨੂੰ ਸਾਰਾ ਪਤਾ ਮਰਜ਼ਾਦਾ ਦਾ, ਜੇ ਉਹ ਅਕਾਲ ਤਖਤ ਦੀ ਅਵਗਿਆ ਕਰੇ ਤੇ ਕੀ ਸਿੰਘ ਸਾਹਿਬ ਉਹਨੂੰ ਮਾਫ ਕਰ ਦੇਣਗੇ? ਅਸੀਂ ਸਿੰਘ ਸਾਹਿਬ ਨੂੰ ਇਹ ਸਾਰਾ ਦੱਸ ਕੇ ਆਏ ਆ, ਉਹਨਾਂ ਨੂੰ ਬੇਨਤੀ ਕੀਤੀ ਆ ਵੀ ਬਾਕੀ ਤਾਂ ਮਾਫ ਹੋ ਸਕਦਾ, ਜਿਹੜਾ ਜਾਣ ਬੁੱਝ ਕੇ ਇੱਕ ਹੈੱਡ ਆ ਸ਼੍ਰੋਮਣੀ akali dal ਦਾ, ਜੇ ਉਹ ਕੋਈ ਗਲਤੀ ਕਰਦਾ ਔਰ ਚੋਰੀ ਛਿਪੇ ਔਰ ਹੁਕਮਨਾਮੇ ਦੀ ਉਲੰਘਣਾ ਕਰਦਾ ਤੇ ਉਹਨੂੰ ਮਰਿਆਦਾ ਅਨੁਸਾਰ ਸਜ਼ਾ ਦਿੱਤੀ ਜਾਵੇ। ਸਾਡੀ ਤਾਂ ਇਹ ਅਸੀਂ ਸਿੰਘ ਸਾਹਿਬ ਨੂੰ ਉਹਨਾਂ ਨੇ ਵਿਸ਼ਵਾਸ ਦਵਾਇਆ ਵੀ ਬਿਲਕੁਲ ਸਹੀ ਸਹੀ ਹੋਊਗਾ।
ਜਥੇਦਾਰ ਸਾਹਿਬ ਵੱਲੋਂ ਕੀ ਕਿਹਾ ਗਿਆ ਜੀ?
ਠੀਕ ਹੈ ਜੀ।
ਹਾਂ।
के लिए फॉलो करें Dainik Savera TV, YouTube, Facebook, Instagram, X और व्हाट्सएप चैनल पर।